ਸਕੂਲ ਤੁਸੀਂ ਭੇਜਦੇ ਹੋ ਤਾਂ ਸਕੂਲ ਭੇਜਣ ਤੋਂ ਬਾਅਦ ਤੁਸੀਂ ਇੰਤਜ਼ਾਰ ਕਰਦੇ ਹੋ ਕਿ ਘਰੇ ਆਉਣ, ਪਰ ਜਦੋਂ ਸਕੂਲ ਜਾਂਦੇ ਹੋਏ ਰਸਤੇ ਦੇ ਵਿੱਚ ਕੋਈ ਆਟੋ ਵਾਲਾ, ਕੋਈ ਵੈਨ ਵਾਲਾ ਜਾਂ ਫਿਰ ਕੋਈ ਹੋਰ ਤੁਹਾਡੀ ਬੱਚੀ ਦੇ ਨਾਲ, ਬੱਚਿਆਂ ਦੇ ਨਾਲ ਅਸ਼ਲੀਲ ਹਰਕਤਾਂ ਕਰੇ, ਫਿਰ ਮਾਪਿਆਂ ਦੀ ਚਿੰਤਾ ਜ਼ਰੂਰ ਵੱਧ ਜਾਂਦੀ ਹੈ। ਅਜਿਹਾ ਹੀ ਮਾਮਲਾ ਪੰਜਾਬ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਇੱਕ ਫੌਜੀ ਨਾਮ ਦਾ ਵਿਅਕਤੀ ਆ, ਜਿਸ ਦੇ ਕੋਲ ਉਸ ਦੀ ਬੱਚੀ ਆਟੋ ਦੇ ਵਿੱਚ ਜਾਂਦੀ ਸੀ ਸਕੂਲ। ਜਦੋਂ ਸਕੂਲ ਛੱਡਣ ਜਾਂਦਾ ਸੀ ਤਾਂ ਉਸ ਦੀ ਬੱਚੀ ਦੇ ਨਾਲ ਅਸ਼ਲੀਲ ਹਰਕਤਾਂ ਕਰਦਾ ਸੀ। ਆਖਰ ਕਿਹੜੇ ਪਿੰਡ ਦਾ ਮਾਮਲਾ, ਕਿਹੜੇ ਜ਼ਿਲ੍ਹੇ ਦਾ ਮਾਮਲਾ, ਪੂਰੀ ਗੱਲਬਾਤ ਤੁਹਾਨੂੰ ਉਸ ਪੀੜਤ ਮਹਿਲਾ ਦੀ ਜ਼ੁਬਾਨੀ।
ਸਰ, ਮੇਰਾ ਨਾਮ ਜਸਵਿੰਦਰ ਕੌਰ।
ਕਿਹੜਾ ਕਿਹੜਾ ਮਹੱਲਾ?
ਸਲਾਮਾਬਾਦ।
ਹਾਂਜੀ, ਕੀ ਮਾਮਲਾ ਜੀ?
ਸਰ, ਮਾਮਲਾ ਇਹ ਕਿ ਸਾਡੇ ਮੁਹੱਲੇ ਦਾ ਕੁਲਵੰਤ ਸਿੰਘ ਫੌਜੀ ਆ, ਰਿਟਾਇਰ ਫੌਜ ਚੋਂ, ਤੇ ਮੈਂ ਆਪਣੀ ਕੁੜੀ ਨੂੰ ਆਟੋ ਲਾ ਕੇ ਦਿੱਤਾ ਸੀਗਾ। 7 ਮਹੀਨੇ ਤੋਂ ਮੇਰੀ ਕੁੜੀ ਨੂੰ ਸਕੂਲ ਲੈ ਕੇ ਜਾਂਦਾ ਸੀ, ਜਿਹਦੇ ਵਿੱਚ 2 ਕੁ ਮਹੀਨੇ ਤਾਂ ਉਹ ਸਹੀ ਲੈ ਕੇ ਗਿਆ। ਉਸ ਤੋਂ ਬਾਅਦ 3-4 ਮਹੀਨੇ ਲਈ ਮੇਰੀ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ। ਜਦੋਂ ਮੈਂ ਘਰਾਂ 'ਚ ਕੰਮ ਕਰਦੀ ਹਾਂ, ਜਦੋਂ ਮੈਂ ਘਰ ਨਹੀਂ ਸੀ ਹੁੰਦੀ, ਮੇਰੇ ਘਰ ਵਾਲੇ ਜਾਂ ਬੱਚਾ ਮੇਰਾ ਘਰ ਨਹੀਂ ਸੀ ਹੁੰਦਾ, ਤੇ ਘਰ ਆ ਕੇ ਵੀ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀ, ਫੋਨ ਕਰਦਾ ਸੀ, ਰਾਤ ਨੂੰ ਵੀ ਦੇਰ ਰਾਤ ਤੱਕ ਫੋਨ ਕਰਦਾ ਸੀ। ਜਦੋਂ ਇਹ ਮਾਮਲਾ ਮੇਰੀ ਕੁੜੀ ਨੇ ਮੈਨੂੰ ਦੱਸਿਆ ਤੇ ਉਹਨੇ ਸਾਡੇ ਨਾਲ ਕੁੱਟਮਾਰ ਕੀਤੀ ਰਾਤ ਨੂੰ 10 ਵਜੇ, ਜਿਹਦੀ ਅਸੀਂ ਉੱਥੇ ਕੰਪਲੇਨ ਵੀ ਕੀਤੀ ਸਦਰ ਥਾਣੇ, ਬੇਟੀ ਨੂੰ ਨਾਲ ਲਿਆ ਕੇ। ਫਿਰ ਅਸੀਂ ਡੀਐਸਪੀ ਸਾਹਿਬ ਦੇ ਵੀ ਪੇਸ਼ ਹੋਏ, ਕੁੜੀ ਦੇ ਵੀ ਬਿਆਨ ਹੋਏ, ਮੇਰੇ ਵੀ ਬਿਆਨ ਹੋਏ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੁੰਦੀ। ਸਾਡੇ ਡੀਐਸਪੀ ਸਾਹਿਬ ਦੇ, ਐਸਐਸਪੀ ਸਾਹਿਬ ਦੇ, ਸਦਰ ਥਾਣੇ ਸਾਰੇ ਬਿਆਨ ਹੋਣ ਤੋਂ ਬਾਅਦ ਸਾਰੇ ਪਾਸੇ ਮੇਰੀ ਬੇਟੀ, ਅਸੀਂ ਪ੍ਰਸ਼ਾਸਨ ਦੇ ਸਾਹਮਣੇ ਸਾਰੇ ਪਾਸੇ ਆਪਣੇ ਬਿਆਨ ਵੀ ਦਿੱਤੇ। ਉਹਦੇ ਤੋਂ ਬਾਅਦ ਵੀ ਵੀਰਵਾਰ ਦੇ ਦਿਨ, ਵੀਰਵਾਰ 31 ਤਰੀਕ ਨੂੰ ਮੇਰੀ ਬੇਟੀ ਸਕੂਲ ਤੋਂ ਆਉਂਦੀ ਪਈ ਸੀ, ਜਿਹਦੇ ਵਿੱਚ ਉਹਨੇ ਫੇਰ ਮੇਰੀ ਬੇਟੀ ਦਾ ਵੀ ਪਿੱਛਾ ਕੀਤਾ ਤੇ ਮੈਂ ਕੰਮ ਤੇ ਗਈ ਬੁੱਲਾਵਾੜੀ ਤੱਕ, ਉਹਨੇ ਮੇਰਾ ਵੀ ਪਿੱਛਾ ਕੀਤਾ, ਮੈਨੂੰ ਗਾਲਾਂ ਗਲੋਚ ਕੱਢੀਆਂ ਤੇ ਬਾਅਦ ਚੋਂ ਵੀ ਫੇਰ ਵੀ ਸਾਨੂੰ ਤੰਗ ਪਰੇਸ਼ਾਨ ਬਹੁਤ ਕਰਦਾ ਆ, ਰਾਸਤਿਆਂ 'ਚ ਘੇਰਦਾ ਆ ਉਹ।
ਤੁਸੀਂ ਇਹਦੇ ਸੰਬੰਧੀ ਪਹਿਲਾਂ ਸ਼ਿਕਾਇਤ ਨਹੀਂ ਕੀਤੀ? ਚਲੋ ਕਿੰਨਾ ਚਿਰ ਹੋ ਗਿਆ?
ਸਰ, ਮੈਂ 3 ਮਹੀਨੇ ਤੋਂ ਸ਼ਿਕਾਇਤਾਂ ਕਰਦੀ ਪਈ ਹਾਂ, ਪਰ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਪਈ।
ਤੇ ਹੁਣ ਤੁਸੀਂ ਕੀ, ਤੁਹਾਡਾ ਅਗਲਾ ਕੀ?
ਮੈਂ ਤਾਂ ਸਾਰੇ ਇਹੀ ਮੰਗ ਕਰਦੀ ਪਈ ਹਾਂ ਕਾਨੂੰਨ ਤੋਂ ਵੀ ਮੇਰੀ ਬੇਟੀ ਨੂੰ ਤਾਂ ਮੈਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤਾਂ ਮੇਰੀ ਬੇਟੀ ਕਹਿੰਦੀ ਮੈਂ ਸੁਸਾਈਡ ਕਰ ਲੈਣਾ, ਇਹਦੇ ਨਾਲ ਨਾਲ ਤਾਂ ਫਿਰ ਮੈਂ ਵੀ ਕਰੂੰਗੀ ਨਾ।
ਇਹਦੀ ਤੁਹਾਡੇ ਘਰ ਪਹਿਲਾਂ ਵੀ ਆਣੀ ਜਾਣੀ ਸੀ ਕਿੱਦਾਂ ਤੁਹਾਡਾ?
ਨਹੀਂ ਸਰ, ਅਸੀਂ ਨਹੀਂ ਇਹਨੂੰ ਜਾਣਦੇ, ਅਸੀਂ 7-8 ਮਹੀਨੇ ਤੋਂ ਹੀ ਇਹਨੂੰ ਜਾਣਦੇ ਆ।
ਤੇ ਹੁਣ ਮੰਗ ਕੀ ਕਰਦੇ ਆਪਣੇ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹ ਮੰਗ ਕਰਦੇ ਪਏ ਸਰ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰੀਆ ਹੈ।
ਕਿਹੜਾ ਪਿੰਡ ਜੀ?
ਇਸਲਾਮਾਬਾਦ।
ਕੀ ਮਾਮਲਾ ਜਿਹੜਾ ਤੁਸੀਂ ਅੱਜ ਐਸਐਸਪੀ ਦਫ਼ਤਰ ਆਏ ਸੀ ਮਿਲਣ ਆਏ?
ਮੇਰਾ ਨਾਮ ਰੀਆ, ਮੇਰੇ ਮੰਮਾ ਦਾ ਨਾਮ ਅਸ਼ਵਿੰਦਰ ਕੌਰ ਔਰ ਮੇਰੇ ਪਿਤਾ ਜੀ ਦਾ ਨਾਮ ਜਸਵੀਰ ਸਿੰਘ ਆ। ਮੈਂ ਕੁਲਵੰਤ ਸਿੰਘ ਦੇ ਨਾਲ ਆਟੋ ਵਿੱਚ ਸਕੂਲ ਜਾਂਦੀ ਸੀਗੀ ਔਰ ਆਂਦੀ ਸੀਗੀ। ਇਹ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਦੇ ਸੀਗੇ।
ਨਹੀਂ, ਉਹਨਾਂ ਨਾਲ ਤੁਸੀਂ ਪਹਿਲਾਂ ਤੁਹਾਡੇ ਘਰ ਆਣਾ ਜਾਣਾ ਸੀਗਾ ਕੋਈ ਇਦਾਂ?
ਨਹੀਂ, ਮਤਲਬ ਕਿ ਮਹੱਲੇ ਵਿੱਚ ਹੀ ਰਹਿੰਦੇ ਸੀਗੇ। ਮੈਂ ਪਹਿਲਾਂ ਤਾਂ ਕੁੜੀ ਦੇ ਨਾਲ ਜਾਂਦੀ ਹੁੰਦੀ ਸੀਗੀ, ਬਾਅਦ ਵਿੱਚ ਮੇਰੀ ਮੰਮਾ ਨੇ ਕਿਹਾ ਕਿ ਚਲੋ ਸਿਆਣੇ ਹੈਗੇ ਆ, ਤੂੰ ਉਹਦੇ ਨਾਲ ਜਾਇਆ ਆਇਆ ਕਰ। ਮੈਂ ਉਹਨਾਂ ਨਾਲ ਜਾਣਾ ਨਾ ਕਰਤਾ। ਪਹਿਲਾਂ 2 ਕੁ ਮਹੀਨੇ ਤਾਂ ਸਹੀ ਰਹੇ, ਤੀਜੇ ਮਹੀਨੇ ਉਹ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਨ ਲੱਗ ਗਏ। ਤੰਗ ਆ ਕੇ ਮੈਂ ਆਪਣੀ ਮਾਤਾ ਜੀ ਨੂੰ ਦੱਸਿਆ ਤੇ ਰਾਤ ਨੂੰ ਆ ਕੇ ਸਾਡੇ ਉੱਤੇ ਉਹਨਾਂ ਨੇ ਹਮਲਾ ਕਰ ਦਿੱਤਾ।
ਕਿੰਨੀ ਦੇਰ ਇਹ ਤੁਹਾਡੇ ਨਾਲ ਚੱਲਦਾ ਇਹ ਜੀ ਅਸੀਂ ਆਪਣੇ?
7 ਕੁ ਮਹੀਨੇ ਤੋਂ।
ਫਿਰ ਤੁਸੀਂ ਆਪਣੇ ਮਾਤਾ ਜੀ ਨੂੰ ਦੱਸਿਆ?
ਮੈਂ ਪਹਿਲਾਂ ਤਾਂ ਮੈਂ ਡਰਦੇ ਮਾਰੇ ਆਪਣੀ ਮੰਮੀ ਜੀ ਨੂੰ ਨਹੀਂ ਦੱਸਿਆ। ਉਸ ਤੋਂ ਬਾਅਦ ਜਦੋਂ ਮੈਂ ਦੱਸਿਆ ਤੇ ਰਾਤ ਨੂੰ ਆ ਕੇ ਸਾਡੇ ਉੱਤੇ ਕਾਰਵਾਈ ਕਰ ਦਿੱਤੀ ਉਹਨਾਂ ਨੇ।
ਕੀ ਹਮਲਾ ਕੀਤਾ ਕਾਰਵਾਈ ਦਾ?
ਹਾਂਜੀ, ਕੁੱਟਮਾਰ ਸਾਡੇ ਨਾਲ ਕੀਤੀ ਆ। ਅਸੀਂ ਰਾਤ ਨੂੰ ਥਾਣੇ ਆਏ ਹੈਗੇ ਆ, ਪੁਲਿਸ ਵਾਲਿਆਂ ਨੇ ਪਹਿਲਾਂ ਤਾਂ ਸਾਡੀ ਸੁਣੀ ਹੈਗੀ ਆ, ਸਵੇਰੇ ਉਹਨੇ ਝੂਠੀ ਐਮਆਰ ਕਟਾ ਕੇ ਸਾਡੇ ਤੇ ਦੇ ਦਿੱਤਾ।
ਹੁਣ ਤੇ ਇਹਦੇ ਸੰਬੰਧੀ ਹੁਣ ਤੁਸੀਂ ਕੀ ਕਹਿਣਾ?
ਅਸੀਂ ਡੀਐਸਪੀ ਸਰ ਦੇ ਕੋਲ ਵੀ ਗਏ ਹੈਗੇ, ਐਸਐਸਪੀ ਸਰ ਦੇ ਕੋਲ ਵੀ ਗਏ ਹੈਗੇ ਆ। ਉਹਨਾਂ ਨੇ ਸਾਡੀ ਕੋਈ ਨਹੀਂ ਗੱਲਬਾਤ ਸੁਣੀ ਹੈਗੀ ਆ। ਜੇ ਤਾਂ ਨਹੀਂ ਇਹ ਸੁਣਦੇ ਹੈਗੇ ਤਾਂ ਮੈਂ ਇੱਥੇ ਹੀ ਸੁਸਾਈਡ ਕਰ ਲੈਣਾ।
ਸਰ, ਇੱਕ ਇਸਲਾਮਾਬਾਦ ਇੱਕ ਮਸਲਾ ਹੈ ਜਿੱਥੇ ਕਿ ਰਿਟਾਇਰਡ ਫੌਜੀ ਤੇ ਇੱਕ ਨਾਬਾਲਗ ਵੱਲੋਂ ਇਲਜ਼ਾਮ ਲਗਾਏ ਕਿ ਉਹਨੇ ਉਹਨਾਂ ਅਸ਼ਲੀਲ ਹਰਕਤਾਂ ਕੀਤੀਆਂ ਜੀ।
ਸ਼ੀ ਹਾਲ ਤੋਂ ਇਹ ਗੱਲ ਵੈਰੀਫਾਈ ਕਰ ਰਹੇ ਹਾਂ। ਐਕਚੁਅਲੀ ਜਿਹੜਾ ਫੌਜੀ ਹੈਗਾ, ਫੌਜੀ ਨੇ ਕੁੜੀ ਦੀ ਮਾਂ ਨਾਲ 5-4 ਸਾਲ ਤੋਂ ਰਹਿੰਦੇ, ਇਕੱਠੇ ਰਹਿੰਦੇ ਸੀਗੇ ਇਹ। ਤੇ ਉਹਦੇ ਮੁਤਾਬਕ ਇਹ ਹੈ ਵੀ ਮੈਂ ਲੋਨ ਤੇ ਪੈਸੇ ਲੈ ਕੇ ਦਿੱਤੇ, ਹੁਣ ਸ਼ਾਇਦ ਕਹਿੰਦਾ ਕੋਈ ਹੋਰ ਲੇਡੀ ਨੇ ਬੰਦਾ ਕੋਈ ਹੋਰ ਰੱਖ ਲਿਆ। ਇਹਨਾਂ ਦੀ ਆਪਸੀਆਂ ਬਹਿਸ ਬੂਸ ਹੋਈ ਹੈ। ਸਾਡੇ ਕੋਲ ਐਮਐਲਆਰ ਇਹਨਾਂ ਪਈਆਂ, 23-24 ਦਾ ਰਿਜ਼ਲਟ ਆ, ਉਹਦਾ ਪਰਚਾ ਦੇਣ ਤੋਂ ਬੈਠੇ ਆ। ਇਹਨਾਂ ਟਾਈਮ ਲਿਆ ਸੀ, 3-4 ਵਜੇ ਟਾਈਮ ਲਿਆ ਆਪਸੀਆਂ, ਹੁਣ ਕੱਲ੍ਹ ਦਾ ਟਾਈਮ ਲਿਆ ਇਹਨਾਂ ਨੇ। ਬਾਕੀ ਜੋ ਤੱਥਾਂ ਦੇ ਆਧਾਰ ਤੇ ਹੋਏਗਾ, ਉਸ ਹਿਸਾਬ ਨਾਲ ਕਾਰਵਾਈ ਹੋ ਜਾਏਗੀ। ਪਰਚੇ ਬਣਦਾ ਪਰਚਾ ਪਰਚਾ ਹੋ ਜਾਏਗਾ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋ ਜਾਏਗੀ।
ਸਰ, ਇਹ ਕਹਿੰਦੇ ਜੀ ਕੁੜੀ ਮੈਂ ਉਹਨਾਂ ਨਾਲ ਆਟੋ ਤੇ ਜਾਂਦੀ ਰਹੀ ਕਾਫੀ ਚਿਰ ਤੋਂ, 6 ਮਹੀਨੇ ਤੋਂ ਇਦਾਂ ਦਾ ਨਹੀਂ।
ਉਹ ਆਟੋ ਤੇ ਉਹ ਕਹਿੰਦਾ ਮੈਂ ਫੀਸਾਂ ਮੈਂ ਜਮ੍ਹਾਂ ਕਰਾਈਆਂ, ਦਾਖਲਾ ਮੈਂ ਕਰਾਇਆ ਕੁੜੀ ਦਾ। ਹੁਣ ਇਹ ਕਿੰਨਾ ਸੱਚ ਬੋਲਦੇ, ਕਿੰਨਾ ਝੂਠ ਬੋਲਦੇ, ਉਹ ਮੌਕੇ ਵੈਰੀਫਾਈ ਕਰਕੇ।
ਤੁਸੀਂ ਮਹਿਲਾ ਦੇ ਵੱਲੋਂ ਜੋ ਇਲਜ਼ਾਮ ਲਗਾਏ ਗਏ ਨੇ ਉਹ ਤਾਂ ਸੁਣੇ ਆ, ਤਾਂ ਹੁਣ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਆ ਤੇ ਪੁਲਿਸ ਮੁਲਾਜ਼ਮ ਇਸ ਮਾਮਲੇ ਦੇ ਵਿੱਚ ਕਿਹੋ ਜਿਹੀ ਕਾਰਵਾਈ ਦੀ ਗੱਲ ਕਹਿ ਰਹੇ ਨੇ, ਇੱਕ ਵਾਰ ਤੁਹਾਨੂੰ ਪੁਲਿਸ ਮੁਲਾਜ਼ਮਾਂ ਦੀ ਜ਼ੁਬਾਨੀ ਵੀ ਸੁਣਾਉਂਦੇ ਆ। ਤਾਂ ਤੁਸੀਂ ਸੁਣਿਆ, ਪੀੜਤ ਮਹਿਲਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਸ ਦੀ ਬੱਚੀ ਦੇ ਨਾਲ ਅਸ਼ਲੀਲ ਹਰਕਤਾਂ ਆਟੋ ਵਾਲਾ ਕਰਦਾ ਹੈ। ਤਾਂ ਕੀ ਤੁਹਾਡੇ ਬੱਚੇ, ਤੁਹਾਡੀ ਬੱਚੀਆਂ ਸੁਰੱਖਿਅਤ ਨਹੀਂ ਹੈ? ਕੀ ਮਾਪਿਆਂ ਦੀ ਇਹ ਚਿੰਤਾ ਵੱਧ ਸਕਦੀ ਹੈ? ਮਾਪੇ ਬੱਚਿਆਂ ਨੂੰ ਭੇਜਦੇ ਨੇ, ਬਹੁਤ ਜ਼ਿਆਦਾ ਜਿਹੜੀ ਬਿਜ਼ੀ ਲਾਈਫ ਆ, ਕੋਈ ਮਾਪੇ ਸਕੂਲ ਛੱਡਣ ਖੁਦ ਜਾਂਦੇ ਨੇ, ਕਈ ਬੱਸਾਂ ਦੇ ਵਿੱਚ ਭੇਜਦੇ ਨੇ, ਪਰ ਇੱਕ ਭਰੋਸਾ ਹੁੰਦਾ, ਇੱਕ ਭਰੋਸਾ ਜਦੋਂ ਟੁੱਟ ਜਾਂਦਾ ਫਿਰ ਮਾਪਿਆਂ ਦੀ ਚਿੰਤਾ ਕਾਫੀ ਵੱਧ ਜਾਂਦੀ ਹੈ, ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਆਖਰ ਅਸੀਂ ਬੱਚਿਆਂ ਨੂੰ ਘਰੋਂ ਬਾਹਰ ਕੱਢਦੇ ਹਾਂ, ਬੱਚੀਆਂ ਨੂੰ ਘਰੋਂ ਬਾਹਰ ਕੱਢਣ ਤੋਂ ਫਿਰ।